ਤੁਸੀਂ ਉੱਠ ਗਏ ਜੀ? ਨੀ ਤੁਸੀਂ ਸੋ ਕੇ ਸੋ ਕੇ ਉੱਠ ਗਏ ਜੀ। ਬਹੁਤ ਸੁੱਤਾ ਇਹ ਕਾਕਾ, ਕਿੰਨਾ ਕਿੰਨਾ ਸੁੱਤਾ ਏ, ਬਹੁਤ ਸੁੱਤਾ ਇਹ। ਇਹ ਟਿਕਰੀ ਬਹੁਤ ਸੌਂਦਾ ਆ। ਓਏ ਹੋਏ, ਉੱਠਣ ਲੱਗੇ ਸੀ ਤੁਸੀਂ। ਮੀਂਹ ਪੈਂਦਾ ਪਿਆ ਆ ਜੀ ਅੱਜ ਸਵੇਰ ਦਾ। ਬਾਲਣ ਦਾ ਚੇਤਾ ਨਹੀਂ ਰਿਹਾ ਸਾਨੂੰ ਅੰਦਰ ਰੱਖਣ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਦੁਪਹਿਰ ਦਾ ਟਾਈਮ ਆ ਤੇ ਅਸੀਂ ਲੱਗੇ ਹਾਂ ਜੀ ਆਲੂ ਵਾਲੇ ਪਰੌਂਠੇ ਬਣਾਉਣ। ਦਾਲ ਸਬਜ਼ੀ ਹੈ ਨਹੀਂ ਸੀਗੀ ਇਸ ਕਰਕੇ, ਤੇ ਨਾਲੇ ਮੀਂਹ ਪੈਂਦਾ ਪਿਆ ਆ, ਤੇ ਨਾਲੇ ਅਸੀਂ ਨਜ਼ਾਰੇ ਲੈਂਦੇ ਆਲੂ ਦੇ ਪਰੌਂਠਿਆਂ ਦੇ। ਤੇ ਸਮਰ ਸੌਂ ਗਿਆ, ਠੀਕ ਜਿਹਾ ਨਹੀਂ ਲੱਗਦਾ ਇਹ, ਕਿੰਨਾ ਟਾਈਮ ਸੁੱਤਾ ਰਿਹਾ। ਤਾਂ ਰੋਟੀ ਸਵੇਰ ਦੀ ਪਈ ਆ ਤੇ ਆਪਾਂ ਹੁਣ ਪਰੌਂਠੇ ਬਣਾ ਲਈਏ। ਲਓ ਵੀ ਪਰੌਂਠੇ ਆਪਣੇ ਬਣ ਗਏ ਆ ਤੇ ਨਾਲ ਆਪਾਂ ਬਣਾਈ ਆ ਜੀ ਚਾਹ। ਹਾਂਜੀ, ਲਓ ਜੀ ਆਪਾਂ ਸੂਟ ਇੱਕ ਰੈਡੀ ਕਰਤਾ, ਇਹ ਮੈਂ ਹੁਣ ਲੱਗੀ ਆ ਭੇਜਣ। ਇਹਦੇ ਤੇ ਆਪਾਂ ਇਸ ਤਰ੍ਹਾਂ ਵਾਲੀ ਪਾਈਪਿੰਗ ਲਗਾਈ ਲੈਸ ਵਾਲੀ, ਤੇ ਗਲੇ ਤੇ ਵੀ, ਤੇ ਨਾਲ ਆਪਾਂ ਸੀਂਤਾ ਇਹਦੇ ਆਹ ਵਾਲਾ ਪਜਾਮਾ ਖੁੱਲ੍ਹਾ ਜਿਹੜਾ ਹੁੰਦਾ ਆ, ਗਿਆਰਾਂ ਇੰਚ ਦੀ ਮੂਹਰੀ ਵਾਲਾ, ਇਹ ਖੁੱਲ੍ਹਾ ਪਜਾਮਾ ਆ। ਤੇ ਆ ਹੈਗਾ ਨਾਲ ਇਹਦੇ ਜੈਕਟ। ਹੁੰਦਾ ਨਹੀਂ ਸੀ ਕੌੜਾ। ਪਤਾ ਨਹੀਂ। ਹਾਂਜੀ, ਅੱਜ ਬਣਾਉਣ ਲੱਗੇ, ਦੁਪਹਿਰੇ ਆਲੂ ਉਬਾਲੇ ਸੀਗੇ। ਮੰਮੀ ਕਹਿੰਦੀ ਸੀ ਉਹ ਸਬਜ਼ੀ ਜਿਹੀ ਬਣਾਉਣੀ ਆਲੂ ਵਾਲੀ, ਫਿਰ ਅਸੀਂ ਉਹ ਕੈਂਸਲ ਕਰਕੇ ਪਰੌਂਠੇ ਬਣਾ ਲਏ ਤੇ ਆਲੂ ਫਿਰ ਜ਼ਿਆਦਾ ਸੀ। ਇਹ ਹੁਣ ਆਲੂ ਆਪਾਂ ਇੱਥੇ ਮੋਟੇ ਪਕੌੜੇ ਬਣਾਏ ਉਹਨਾਂ 'ਚ ਪਾ ਦਾਂਗੇ। ਤੇ ਅੱਜ ਲੇਟ ਹੋ ਗਏ ਆ, ਹਨੇਰਾ ਹੋ ਗਿਆ ਆ, ਅਜੇ ਤੜਕਾ ਹੀ ਲੱਗਦਾ ਪਿਆ ਆ।
ਕਿ ਚਾਚਾ ਮੈਨੂੰ ਖਿਲਾ ਦੇ। ਜਾ ਲੈ ਜਾ ਚਾਚੇ ਕੋ।
ਕਿੱਦਾਂ ਪਲੇਟ ਫੜ ਕੇ ਤੁਰਿਆ ਆ ਉਹਨਾਂ ਦਾ।
ਆਟਾ ਫਰਿੱਜ ਚ ਪਿਆ ਹੁੰਦਾ, ਉਹਨਾਂ ਹੋਊਗਾ।
ਹੂੰ, ਉਹਨੂੰ ਖਿਲਾ ਦੇ, ਆਪ ਨਾ ਖਾ ਲਈ।
ਕਿੰਨੇ ਕਿੰਨੇ ਪਾਉਂਦਾ ਤੇ ਹੱਥੀਂ ਦੇ।
ਕਿੰਨਾ ਸੋਹਣਾ ਬਣਿਆ। ਇੱਥੇ ਤੋਤਿਆਂ ਨਾਲ ਭਰੇ ਪਏ ਸਫੈਦਿਆਂ ਵਾਲੇ।
ਏਦਾਂ ਜਦੋਂ ਗਾਉਣ ਗੂਣ ਵਾਲੇ ਤੇ ਉਦੋਂ ਨਹੀਂ ਸੀ ਕੋਈ। ਲੰਗਰ ਜਦੋਂ ਚੱਲਿਆ ਉਦੋਂ ਆਏ। ਉਧਰ ਨੂੰ ਆ ਮਾਮੀ ਵਿਹੜਾ ਹਨਾ, ਨਾਲ ਪਰੇ ਨੂੰ ਖੁੱਲਾ ਹੀ ਸਾਰਾ ਹੈ।
ਲਿਆਉਣਾ।
ਹਾਂਜੀ।
ਹੂੰ।
ਇਹ ਵੀ ਖਾ ਲੂੰਗੀ, ਕੱਲ ਕਹਿੰਦੇ ਸੀ, ਕਹਿੰਦੇ
ਫਿਰ ਵੀ ਬਣਾਉਣੀ।
ਨਾ ਅੱਧੀ ਵਾਰ ਕੇ ਖਾ ਲੂੰ।
ਮੈਂ ਵੀ ਤਾਰਾ ਆਟਾ ਕਰ ਤੰਨੂ ਨੂੰ ਕਹੀਏ ਸਕੂਲੋਂ ਤਾਂ।
ਉਹ ਨਾ ਆ ਫੋਨ ਨਾ ਸੱਟ ਦਿਓ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਇੱਥੇ ਕੋਈ ਨਾ ਮਿਲਦਾ ਆਪੇ ਰੱਬ ਮਿਲਾਉਂਦਾ ਏ, ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ।